ਸਾਡੇ ਲਈ ਤਾਣੇ ਬੁਣਦਾ ਦੁਨੀਆਂ ਤੋਂ ਤੁਰ ਗਿਆ ਬਾਪੂ, ਠੰਡਾ ਸੀ ਬਰਫ਼ ਦੇ ਵਰਗਾ, ਛੇਤੀ ਹੀ ਖੁਰ ਗਿਆ ਬਾਪੂ। ਰੁਪਿੰਦਰ ਕੌਰ ਸੰਧੂ ਦੀ ਰਚਨਾ। ਪੀੜਾਂ ਹੀ ਪੀੜਾਂ ਨੇ ਬਸ। ਵਿਹੜੇ ਵਿੱਚ ਲੱਗੀ ਨਿੰਮ ਨੂੰ ਮੈਂ ਅਕਸਰ ਜੱਫੀ ਪਾ ਲਿਆ ਕਰਦੀ ਸੀ। ਮੇਰੀ ਨਾਨੀ ਕਹਿੰਦੀ ਹੁੰਦੀ ਸੀ, ਇਹਦੀ ਛਾਂ 'ਚ ਬੈਠ ਕੇ ਤੇਰੀ ਮਾਂ ਰੋਟੀਆਂ ਪਕਾਇਆ ਕਰਦੀ ਸੀ। ਉਹ ਨਿੰਮ ਸ਼ਾਇਦ ਮੇਰੀ ਮਾਂ ਵਰਗੀ ਹੀ ਸੀ ਮੈਨੂੰ। 10 ਕੁ ਵਰ੍ਹਿਆਂ ਦੀ ਸੀ ਜਦੋਂ ਮੇਰੀ ਮਾਂ ਮੁੱਕੀ ਸੀ। ਮੈਨੂੰ ਉਹਦੇ ਨਕਸ਼ ਵੀ ਚੰਗੀ ਤਰ੍ਹਾਂ ਯਾਦ ਨਹੀਂ ਹੁਣ ਤਾਂ। ਕੁਝ ਫੋਟੋਆਂ ਜ਼ਰੂਰ ਨੇ ਮਾਂ ਦੀਆਂ, ਜਿਹੜੀਆਂ ਕਦੀ-ਕਦੀ ਮੇਰਾ ਬਾਪੂ ਸੰਦੂਕ 'ਚੋਂ ਕੱਢ ਕੇ ਵੇਖਦਾ ਰਹਿੰਦਾ ਸੀ। ਉਹ ਫੋਟੋਆਂ ਮੈਂ ਵੀ ਕਦੀ-ਕਦੀ ਵੇਖ ਲੈਂਦੀ ਸੀ। ਮੇਰੀਆਂ ਦੋਵੇਂ ਵੱਡੀਆਂ ਭੈਣਾਂ ਦੂਰ-ਦੂਰ ਵਿਆਹੀਆਂ ਹੋਈਆਂ ਸਨ। ਉਹ ਜਦ ਵੀ ਆਉਂਦੀਆਂ, ਮੈਨੂੰ ਬੜਾ ਚਾਅ ਚੜ੍ਹ ਜਾਣਾ। ਉਹਨਾਂ ਦੇ ਨਿਆਣਿਆਂ ਵਾਂਗ ਹੀ ਮੈਂ ਉਹਨਾਂ ਦੀ ਗੋਦੀ ਵਿੱਚ ਬੈਠੇ ਰਹਿਣਾ। ਜਾਣ ਲੱਗੀਆਂ ਭੈਣਾਂ ਕਈ ਹਦਾਇਤਾਂ ਦੇ ਕੇ ਜਾਂਦੀਆਂ ਮੈਨੂੰ, ਪੁੱਤ ਬਾਪੂ ਦਾ ਖਿਆਲ ਰੱਖਿਆ ਕਰ, ਖੇਡਣ ਗਈ ਜਲਦੀ ਮੁੜ ਆਇਆ ਕਰ, ਤੇ ਘੁੱਟ ਕੇ ਗਲ 'ਚ ਲਾ ਕੇ ਅੱਖਾਂ 'ਚ ਹੰਝੂ ਲੈ ਆਉਂਦੀਆਂ ਹਮੇਸ਼ਾ ਜਾਣ ਲੱਗੀਆਂ। ਚੁੱਲ੍ਹਾ ਚੌਕਾ ਕਰਨਾ ਸਭ ਬਾਪੂ ਤੋਂ ਹੀ ਸਿੱਖਿਆ ਸੀ। ਜਿਵੇਂ ਹੀ ਥੋੜ੍ਹੀ ਵੱਡੀ ਹੋਈ ਤਾਂ ਬਾਪੂ ਦੇ ਖੇਤੋਂ ਆਉਣ ਤੋਂ ਪਹਿਲਾਂ ਮੈਂ ਸਾਰਾ ਕੰਮ ਕਰਕੇ ਪੜ੍ਹਨ ਬੈਠੀ ਹੋਣਾ। ਦਿਨ 'ਚ ਕੋਈ 10 ਵਾਰ ਮੈਨੂੰ ਬਾਪੂ ਰਾਣੀ ਧੀ, ਰਾਣੀ ਧੀ ਕਹਿੰਦਾ। ਇਹ ਪਤਾ ਨਹੀਂ ਉਹਦਾ ਮੋਹ ਸੀ ਜਾਂ ਫਿਰ ਮੇਰੀ ਮਾਂ ਦੀ ਮੁਹੱਬਤ ਵੀ ਉਹ ਆਪਣੇ ਵਿੱਚੋਂ ਹੀ ਦੇਣੀ ਚਾਹੁੰਦਾ ਸੀ ਮੈਨੂੰ। ਬੜਾ ਕੁਝ ਜੋ ਧੀਆਂ ਨੂੰ ਮਾਵਾਂ ਦੱਸਦੀਆਂ, ਮੈਨੂੰ ਗੁਆਂਢਣ ਤਾਈ ਨਸੀਬ ਕੌਰ ਦੱਸਿਆ ਕਰਦੀ ਸੀ। ਇੱਕ ਦਿਨ ਢਲੀਆਂ ਤਰਕਾਲਾਂ ਤੱਕ ਮੈਂ ਉਡੀਕਦੀ ਰਹੀ, ਖੇਤੋਂ ਬਾਪੂ ਨਾ ਆਇਆ। ਉਦੋਂ ਕਿਹੜਾ ਫੋਨ ਹੁੰਦੇ ਸੀ। ਜਦੋਂ ਹਨੇਰਾ ਜਿਹਾ ਹੋਣ ਲੱਗਾ ਤਾਂ ਮੈਂ ਖੇਤ ਵੱਲ ਨੂੰ ਤੁਰ ਪਈ। ਖੇਤ ਜਾ ਕੇ ਵੇਖਿਆ, ਬਾਪੂ ਉੱਥੇ ਵੀ ਨਹੀਂ ਸੀ। ਮੈਂ ਭੁੱਬਾਂ ਮਾਰ-ਮਾਰ ਰੋਣ ਲੱਗ ਪਈ। ਹਾਲੇ ਅੱਧ ਵਿੱਚ ਆਈ ਸੀ, ਬਾਪੂ ਮੈਨੂੰ ਲੱਭਦਾ ਗੁਆਂਢੀਆਂ ਦੇ ਨਿਆਣਿਆਂ ਨੂੰ ਪੁੱਛ ਖੇਤ ਵੱਲ ਨੂੰ ਹੀ ਹੋ ਤੁਰਿਆ ਸੀ। ਮੈਂ ਵੇਖ ਕੇ ਘੁੱਟ ਕੇ ਜੱਫੀ ਪਾ ਲਈ। ਮੇਰੇ ਹੌਂਕਿਆਂ ਨਾਲ ਬਾਪੂ ਦੀਆਂ ਅੱਖਾਂ ਦੇ ਕੋਏ ਵੀ ਸਿੱਲ੍ਹੇ ਹੋ ਗਏ। ਮੈਂ ਕਿਹਾ, ਕਿੱਥੇ ਚਲੇ ਗਏ ਸੀ ਬਾਪੂ ਜੀ? ਮੈਂ ਉਡੀਕਦੀ ਰਹੀ, ਜੇ ਤੁਸੀਂ ਗੁਆਚ ਜਾਂਦੇ ਤਾਂ ਮੈਂ ਕਿੱਥੇ ਲੱਭਦੀ? ਬਾਪੂ ਦੀ ਭੁੱਬ ਨਿਕਲ ਗਈ। ਕਹਿੰਦਾ, ਬੀਬੀ ਧੀਏ ਤੂੰ ਇੰਨਾ ਨਾ ਡਰਿਆ ਕਰ ਨੰਬਰਦਾਰ ਦੇ ਨਾਲ। ਮੈਂ ਨਾਲ ਦੇ ਪਿੰਡ ਮੱਝ ਵੇਖਣ ਗਿਆ ਸੀ, ਸਿੱਧਾ ਖੇਤੋਂ ਹੀ ਚਲਾ ਗਿਆ ਸੀ ਪੁੱਤਰ। ਉਸ ਰਾਤ ਮੈਂ ਆਪਣੀ ਮਾਂ ਨੂੰ ਬੜਾ ਯਾਦ ਕੀਤਾ। ਕਿੰਨੇ ਘੰਟੇ ਮੈਂ ਤੇ ਬਾਪੂ ਉਸ ਨਿੰਮ ਥੱਲੇ ਬੈਠ ਕੇ ਰੋਂਦੇ ਰਹੇ। ਜਦੋਂ 25 ਕੁ ਵਰ੍ਹਿਆਂ ਦੀ ਹੋਈ ਤਾਂ ਚੰਡੀਗੜ੍ਹ ਸ਼ਹਿਰ ਦੇ ਲਾਗਿਓਂ ਰਿਸ਼ਤਾ ਆਇਆ ਮੇਰੇ ਲਈ। ਮੈਂ ਵੇਖਦੀ ਰਹੀ ਕਿ ਬਾਪੂ ਦਾ ਚਿਹਰਾ ਉਦਾਸ ਹੁੰਦਾ ਜਾ ਰਿਹਾ ਸੀ। ਜਿਸ ਦਿਨ ਉਸ ਘਰ ਚੋਂ ਮੇਰੀ ਡੋਲੀ ਤੁਰੀ, ਬਾਪੂ ਰਤਾ ਵੀ ਨਹੀਂ ਰੋਇਆ। ਪਤਾ ਨਹੀਂ ਕਿਉਂ, ਸ਼ਾਇਦ ਕੁਝ ਲੁਕੋ ਕੇ ਬੈਠਾ ਸੀ ਅੰਦਰ। ਭੈਣਾਂ ਵੀ ਕੁਝ ਕੁ ਦਿਨ ਰਹਿ ਕੇ ਆਪਣੇ ਆਪਣੇ ਘਰ ਮੁੜ ਗਈਆਂ। ਬੜਾ ਕੁਝ ਸੀ ਉਸ ਜ਼ਿੰਦਗੀ ਵਿੱਚ ਜੋ ਮਾਂ ਹੁੰਦੀ ਤਾਂ ਉਹਨੂੰ ਦੱਸਦੀ, ਪਰ ਬਾਪੂ ਨੂੰ ਦੱਸ ਕੇ ਇਕੱਲੀ ਰੂਹ ਨੂੰ ਦੁੱਖ ਨਹੀਂ ਸੀ ਦੇਣਾ ਚਾਹੁੰਦੀ ਮੈਂ। ਫਿਰ ਫੋਨ ਕਰਨਾ ਤਾਂ ਬਾਪੂ ਕਹਿਣਾ, ਰੋਟੀ ਬਣਾਉਣ ਲੱਗਿਆ ਪੁੱਤ, ਅੱਜ ਫਲਾਣੇ ਥਾਂ ਗਿਆ ਸੀ, ਅੱਜ ਤੇਰੀ ਫਲਾਣੀ ਸਹੇਲੀ ਮਿਲ ਗਈ। ਮੇਰੇ ਅੰਦਰ ਕੋਈ ਧੁਖਦਾ ਰਹਿਣਾ। ਤਾਈ ਨਸੀਬ ਕੌਰ ਨਾਲ ਗੱਲ ਕਰਨੀ ਤਾਂ ਉਹਨੇ ਕਹਿਣਾ, ਪੁੱਤ ਹੁਣ ਤੇਰਾ ਬਾਪੂ ਬਹੁਤੇ ਵੇਲੇ ਖੇਤ ਹੀ ਰਹਿੰਦਾ, ਘਰ ਤਾਂ ਮੂੰਹ ਹਨੇਰੇ ਵੜਦਾ ਆਣ ਕੇ। ਮੈਨੂੰ ਇਹ ਗੱਲਾਂ ਸੁਣ ਸੁਣ ਕੇ ਪੀੜ ਜਿਹੀ ਹੁੰਦੀ ਰਹਿਣੀ। ਸੋਚਦੀ ਰਹਿਣਾ, ਇਕੱਲਾ ਬਾਪੂ ਕਿੰਜ ਰਹਿੰਦਾ ਹੋਣਾ। ਕਦੀ ਕਦੀ ਆ ਕੇ ਮਿਲ ਜਾਣਾ ਉਹਨੇ ਤੇ ਕਦੀ ਕਦੀ ਮੈਂ ਜਾ ਆਉਣਾ ਤੇ 4 ਦਿਨ ਰਹਿ ਕੇ ਘਰ ਦਾ ਸਭ ਕੁਝ ਸੰਵਾਰ ਆਉਣਾ। ਇੰਜ ਹੀ ਕਈ ਵਰ੍ਹੇ ਬੀਤ ਗਏ। ਕਿੰਨੀ ਵਾਰੀ ਕਿਹਾ ਮੈਂ ਵੀ ਤੇ ਭੈਣਾਂ ਵੀ ਆਪਣੇ ਕੋਲ ਆਣ ਕੇ ਰਹਿਣ ਲਈ, ਪਰ ਉਹ ਨਾ ਮੰਨਿਆ। ਫਿਰ ਇੱਕ ਦਿਨ ਸੁਨੇਹਾ ਆਇਆ, ਪੁੱਤਰ ਤੁਹਾਡਾ ਬਾਪੂ ਤੁਰ ਗਿਆ।
ਪਰ ਉਹ ਚੰਗਾ ਭਲਾ ਸੀ, ਬਸ ਬੈਠਾ ਬੈਠਾ ਹੀ। ਨਿਆਣੀ ਜਿਹੀ ਉਮਰ ਵਿੱਚ ਮੱਝ ਵੇਖਣ ਗਿਆ ਬਾਪੂ ਮੈਨੂੰ ਯਾਦ ਆ ਗਿਆ। ਮੈਂ ਕਮਲਿਆਂ ਵਾਂਗ ਉਸੇ ਰਾਹ ਤੇ ਭੱਜੀ ਗਈ ਕਿ ਹੁਣੇ ਆ ਜਾਵੇਗਾ ਤੇ ਆਖੇਗਾ, ਤੂੰ ਤੇ ਮੇਰੀ ਬੀਬੀ ਧੀ ਐਂ, ਮੈਂ ਤਾਂ ਨਾਲ ਦੇ ਪਿੰਡ ਗਿਆ ਸੀ ਬਸ। ਮੇਰਾ ਜੀ ਕਰਦਾ ਸੀ ਅਸਮਾਨ ਚੀਰ ਕੇ ਲੱਭ ਲਿਆਵਾਂ ਬਾਪੂ ਨੂੰ, ਪਰ ਉਹ ਨਹੀਂ ਲੱਭਿਆ। ਭੈਣਾਂ ਕਹਿੰਦੀਆਂ, ਬਸ ਕਰ, ਉਹਨੇ ਨਹੀਂ ਮੁੜਨਾ ਹੁਣ, ਚੁੱਪ ਕਰ ਜਾ। ਪਰ ਮੈਂ ਤਾਂ ਉਹੀ 10 ਵਰ੍ਹਿਆਂ ਦੀ ਧੀ ਵਾਂਗ ਪਿਓ ਨੂੰ ਲੱਭਦੀ ਸੀ ਬਸ। 15 ਵਰ੍ਹੇ ਹੋਣ ਵਾਲੇ ਨੇ, ਉਹਦਾ ਦੁੱਖ ਧੁਖਦਾ ਮੇਰੇ ਅੰਦਰ ਕਦੀ ਮੁੱਕਿਆ ਨਹੀਂ। ਹੁਣ ਉਸ ਪਿੰਡ ਜਾਂਦੀ ਹਾਂ ਤਾਂ ਨਿੰਮ ਦਾ ਖਿਆਲ ਨਹੀਂ ਆਉਂਦਾ। ਪਿੰਡ ਦੇ ਗੁਰੂ ਘਰ ਉਸ ਪੱਥਰ ਕੋਲ ਜਾ ਖਲੋਂਦੀ ਹਾਂ ਜਿਹੜਾ ਬਾਪੂ ਨੇ ਸਾਡੀ ਮਾਂ ਤੇ ਤਿੰਨਾਂ ਭੈਣਾਂ ਦੇ ਨਾਂ ਤੇ ਲਗਵਾਇਆ ਸੀ। ਉੱਥੇ ਜਾਣ ਲੱਗਿਆਂ ਸ਼ਾਇਦ ਇਹ ਸੋਚਦਾ ਸੀ ਕਿ ਮੇਰੀਆਂ ਧੀਆਂ ਜਦੋਂ ਵੀ ਪੇਕੇ ਆਉਣ ਤਾਂ ਬਾਪੂ ਨੂੰ ਮਿਲੇ ਬਿਨਾਂ ਨਾ ਤੁਰ ਜਾਣ। ਕੁਝ ਕੁ ਰਿਸ਼ਤੇ ਬਸ ਤਮਾਮ ਉਮਰ ਦਿਲਾਂ ਵਿੱਚ ਪੀੜਾਂ ਬਣ ਕੇ ਵਸਦੇ ਨੇ ਬਸ। ਧੰਨਵਾਦ।